ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਮੰਡੀ। ਮੰਡੀ ਦੇ ਵਿੱਚ ਜਾ ਕੇ ਆਪਾਂ ਤੁਹਾਨੂੰ ਅੱਜ ਦਿਖਾਉਂਦੇ ਹਾਂ ਮੰਡੀ ਦਾ ਹਾਲ ਚਾਲ ਤੇ ਮੰਡੀ ਦੇ ਸਬਜ਼ੀਆਂ ਵਿੱਚ ਕੀ ਰੇਟ ਨੇ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਸਬਜ਼ੀਆਂ। ਚੱਲਦੇ ਹਾਂ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਆਹ ਠੰਡੀ ਸੜਕ ਦੇ ਉੱਤੇ। ਦੇਖ ਸਕਦੇ ਹੋ ਤੁਸੀਂ, ਆਹ ਠੰਡੀ ਸੜਕ ਹੀ ਹੈ ਸਾਰੀ। ਤੇ ਇੱਧਰਲੇ ਸਾਈਡ ਇਹ ਹੈਗੀ ਹੈ ਗਰਾਊਂਡ ਸੈਰ ਕਰਨ ਵਾਸਤੇ। ਲੋਕ ਸਵੇਰੇ ਸ਼ਾਮ ਇੱਥੇ ਸੈਰ ਕਰਦੇ ਨੇ ਜੀ। ਦੇਖੋ, ਲਗਭਗ ਰੋਜ਼ ਹੀ ਇਸ ਤਰ੍ਹਾਂ ਦੀ ਭੀੜ ਹੁੰਦੀ ਹੈ ਜੀ ਮਲੇਰਕੋਟਲੇ ਦੇ ਅੰਦਰ। ਤੇ ਅਸੀਂ ਬਸ ਇੱਥੋਂ ਫਿਰ ਮੰਡੀ ਚੱਲਦੇ ਹਾਂ।
ਬਣਿਆ ਬਣਾਵਾਂਗੇ ਸਾਗ ਖਾਣ ਲੱਗੇ।
ਅੱਜ ਸਾਗ ਬਣਾਉਣਾ।
ਆ ਪੈ ਗਏ ਜੀ ਆਪਾਂ ਮੰਡੀ ਰੋਡ।
ਠੰਡੀ ਸੜਕ ਤੇ।
ਆ ਮੰਡੀ ਦੇ ਵਿੱਚ ਆ ਚੁੱਕੀ ਹੈ ਜੀ ਜੀਰੀ। ਦੇਖੋ। ਆਹ ਸਾਰੀਆਂ ਆੜ੍ਹਤੀ ਦੀਆਂ ਦੁਕਾਨਾਂ ਹੈ ਜੀ। ਸਵੇਰ ਵੇਲੇ ਕਾਫੀ ਚਹਿਲ ਪਹਿਲ ਹੁੰਦੀ ਹੈ ਜੀ ਤੇ ਸਵੇਰੇ ਸਬਜ਼ੀਆਂ ਲੋਕ ਜਿੰਨੇ ਲੈ ਕੇ ਆਉਂਦੇ ਨੇ ਤੇ ਫਰੂਟ ਵਗੈਰਾ ਵੀ ਕਾਫੀ ਆਉਂਦਾ ਸਵੇਰ ਵੇਲੇ। ਆਹ ਦੇਖੋ ਜੀ, ਫਰੂਟ ਆਇਆ ਹੋਇਆ, ਐਪਲ ਕਾਫੀ ਆਇਆ ਹੋਇਆ। ਅੱਜ ਕੱਲ੍ਹ ਐਪਲ ਦਾ ਸੀਜ਼ਨ ਆ ਪੂਰਾ ਤੇ ਐਪਲ ਕਾਫੀ ਆਏ ਹੋਏ ਨੇ। ਆਹ ਸਾਗ ਪਿਆ ਨਾ?
ਪਾਲਕ ਹੈਗਾ।
ਸਾਗ ਨਹੀਂ ਹੈਗਾ?
ਪਾਲਕ ਮੇਥੀ ਪਿਆ ਜੀ, ਸਾਗ ਮੇਰੇ ਕੋਲ ਅੱਜ ਹੈ ਨਹੀਂ ਜੀ।
ਅੱਛਾ, ਪਾਲਕ ਕਾਫੀ ਆਈ ਹੋਈ ਹੈ। ਆਹ ਦੇਖੋ ਸਾਗ ਹੈ ਨਾ, ਆਹ ਸਾਗ ਪਿਆ। ਕਿਹੜਾ? ਅੱਜ ਸਾਗ ਲੈ ਕੇ ਚੱਲੇ ਆਂ ਜੀ ਅਸੀਂ ਤੇ ਸਾਗ ਬਣਾਵਾਂਗੇ ਤੇ ਹੋ ਸਕਿਆ ਤੁਹਾਨੂੰ ਸਾਗ ਬਣਦਾ ਵੀ ਦਿਖਾਵਾਂਗੇ।
ਉਹ ਲੈ ਲਈ।
ਦੇਖ ਕੇ ਲੈ ਲਓ, ਆਹ ਸਾਫ਼ ਜਿਹਾ ਨਹੀਂ ਹੈ, ਥੱਲੇ ਵਾਲੇ ਪਾਸੇ ਦੇਖੋ।
ਨਾ ਨਾ, ਉਹ ਵਧੀਆ ਨਹੀਂ।
ਅੱਛਾ, ਕਿੰਨੇ ਕਿੰਨੇ ਦਾ ਜੀ?
20-20 ਦਾ ਜਾਂਦੇ।
ਅੱਛਾ, ਲੈ ਲਓ।
ਹੋਰ ਭਾਈ।
ਅੱਜ ਸਬਜ਼ੀਆਂ ਦੇ ਰੇਟ ਜੀ ਤੇਜ਼ ਨੇ। ਦੋਸਤੋ, ਆਹ ਦੇਖੋ ਬੁਲਟ, ਕਾਫੀ ਪੁਰਾਣਾ ਬੁਲਟ ਇਹ ਖੜ੍ਹਾ ਕੀਤਾ, ਜਿਹੜਾ ਸਭ ਤੋਂ ਪਹਿਲਾਂ ਬੁਲਟ ਆਇਆ ਸੀਗਾ ਮਾਰਕੀਟ ਦੇ ਵਿੱਚ। ਇਹ ਉਹ ਬੁਲਟ ਆ ਪੁੱਠੇ ਗੇਅਰਾਂ ਵਾਲਾ। ਇਹ ਪੀਪੀਆਰ ਮਾਰਕੀਟ ਮਾਲ, ਪੀਪੀਆਰ ਮਾਲ ਦੇ ਅੰਦਰ ਹੈ। ਡਿਵੀਨੋ ਰੈਸਟੋ ਬਾਰ। ਅੱਜ ਦੋਸਤੋ ਲੱਗਦਾ ਛੁੱਟੀ ਹੋਣ ਕਰਕੇ ਤੇ ਅੱਜ ਵਿਸ਼ਵਕਰਮਾ ਡੇ ਕਰਕੇ ਦੁਕਾਨਾਂ, ਸ਼ਾਪ ਆ ਜਿਹੜੀਆਂ, ਉਹ ਬੰਦ ਹੀ ਆ। ਪੀਪੀਆਰ ਮਾਰਕੀਟ, ਪੀਪੀਆਰ ਮਾਲ। ਦੋਸਤੋ, ਦੇਖੋ ਜਲੰਧਰ ਸ਼ਹਿਰ ਦਾ ਉੱਪਰਲਾ ਵਿਊ। ਆਪਾਂ ਉੱਪਰਲੀ ਸਾਈਡ ਤੇ ਆ ਗਏ ਮਾਰਕੀਟ ਦੇ, ਗੇਟਵੇ ਆਫ ਪੰਜਾਬ। ਇਹ ਪੀਪੀਆਰ ਮਾਲ ਤੇ ਪੀਪੀਆਰ ਮਾਰਕੀਟ ਹੈ ਨਾਲ। ਆ ਸਾਹਮਣੇ ਇੱਧਰਲੀ ਪਾਸੇ ਸਾਹਮਣੇ ਜੋ ਹੈਗੀ ਆ ਸਾਹਮਣੇ ਮਾਰਕੀਟ, ਪੀਪੀਆਰ ਮਾਰਕੀਟ। ਦੇਖੋ, ਇਹ ਸਾਹਮਣੇ ਲਿਖਿਆ ਪੀਪੀਆਰ ਮਾਲ, ਓਪਨ ਫਾਰ 24 ਘੰਟੇ, 24x7। ਇਹ ਵੀ ਦੇਖੋ, ਇੱਥੋਂ ਕਿੰਨਾ ਸੋਹਣਾ ਵਿਊ ਹੈ ਜੀ। ਸਾਹਮਣੇ ਨੂੰ ਕਰਕੇ ਹੋਰ ਵੀ ਜ਼ਿਆਦਾ ਵਧੀਆ ਸੋਹਣਾ ਲੱਗਦਾ।
ਇਹ ਮਾਲ ਦੇ ਅੰਦਰ ਹੀ ਨਵਾਂ ਰੈਸਟੋਰੈਂਟ ਖੁੱਲ੍ਹ ਰਿਹਾ ਤੇ ਇਹ ਹੈਗਾ New York fitness club. Sorry, ਇਹ ਮਾਲ ਨਹੀਂ ਹੈਗਾ, ਫਿਟਨੈਸ ਕਲੱਬ ਆ, ਜਿਮ ਜਿਹਨੂੰ ਕਹਿ ਸਕਦੇ ਹਾਂ ਆਪਾਂ। Welcome to PPR mall. ਇੱਥੋਂ ਦੇਖੋ ਜੀ, thanks for visiting PPR mall. ਰੈਗੂ STM ਜੇ, ਰੈਗੂ STM ਜੇ ਜਾਂ ਜੋ। ਇਹ ਹੈ ਜੀ, ਅਸੀਂ ਗਰਾਊਂਡ ਫਲੋਰ ਤੇ ਆ ਗਏ ਜੀ।